ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਹੱਸਦੇ ਚਿਹਰੇ ਦਿਖਾਵੇ, ਸਾਰਿਆਂ ਨੂੰ ਖੁਸ਼ੀਆਂ ਦੇਵੇ। ਸੋ ਪਤੀ ਪਤਨੀ ਦਾ ਲੈ ਕੇ ਆਈਆਂ ਜੀ ਨੋਕ ਝੋਕ ਦਾ ਗੀਤ। ਪਤੀ ਨੌਕਰ ਜਾਂਦਾ ਹੈ, ਪਤਨੀ ਕੀ ਕਹਿੰਦੀ ਹੈ, ਤੁਸੀਂ ਗੀਤ ਰਾਹੀਂ ਸੁਣੋ। ਆਸ ਕਰਦੀ ਹਾਂ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸਿੰਘ ਜੀ ਆਪ ਚੱਲੇ ਪਰਦੇਸ, ਸਾਡੀ ਗੱਲ ਸੁਣ ਜੀ ਜਾਇਓ। ਸਿੰਘ ਜੀ ਆਪ ਚੱਲੇ ਪਰਦੇਸ, ਸਾਡੀ ਗੱਲ ਸੁਣ ਜੀ ਜਾਇਓ। ਥੋਡੀ ਮਾਤਾ ਲੜੇ ਸਾਡੇ ਨਾਲ, ਉਹਨੂੰ ਸਮਝਾ ਜੀ ਜਾਇਓ। ਗੋਰੀਏ ਮਾਤਾ ਜੀ ਦੇ ਰਹਿਣਾ ਅੰਗ ਸਾਕ, ਬਾਪੂ ਜੀ ਨੂੰ ਜੀ ਆਖਣਾ। ਗੋਰੀਏ ਮਾਤਾ ਜੀ ਦੇ ਰਹਿਣਾ ਅੰਗ ਸਾਕ, ਬਾਪੂ ਜੀ ਨੂੰ ਜੀ ਆਖਣਾ। ਸਾਡਾ ਅੰਨ ਜਲ ਵਿੱਚ ਪ੍ਰਦੇਸ, ਕਰਮਾਂ ਸਾਰੇ ਆ ਮਿਲਾਂਗੇ। ਸਿੰਘ ਜੀ ਐਡੜੇ ਬੋਲ ਨਾ ਬੋਲ, ਕਾਲਜੇ ਨੂੰ ਚੀਰ ਗਿਆ। ਸਿੰਘ ਜੀ ਐਡੜੇ ਬੋਲ ਨਾ ਬੋਲ, ਕਾਲਜੇ ਨੂੰ ਚੀਰ ਗਿਆ। ਸਾਡੀਆਂ ਛੁੱਟੀਆਂ ਹੱਥਾਂ ਦੀਆਂ ਨਬਜ਼ਾਂ, ਜਵਾਨੀ ਦਾ ਜ਼ੋਰ ਗਿਆ। ਸਿੰਘ ਜੀ ਆਪ ਚੱਲੇ ਪਰਦੇਸ, ਸਾਡੀ ਗੱਲ ਸੁਣ ਜੀ ਜਾਇਓ। ਸਿੰਘ ਜੀ ਆਪ ਚੱਲੇ ਪਰਦੇਸ, ਸਾਡੀ ਗੱਲ ਸੁਣ ਜੀ ਜਾਇਓ। ਥੋਡੀ ਭੈਣ ਲੜੇ ਸਾਡੇ ਨਾਲ, ਉਹਨੂੰ ਸਮਝਾ ਜੀ ਜਾਇਓ।
ਗੋਰੀਏ ਭੈਣ ਜੀ ਦੇ ਰਹਿਣਾ ਅੰਗ ਸਾਕ, ਜੀਜਾ ਜੀ ਨੂੰ ਜੀ ਆਖਣਾ। ਗੋਰੀਏ ਭੈਣ ਜੀ ਦੇ ਰਹਿਣਾ ਅੰਗ ਸਾਕ, ਜੀਜਾ ਜੀ ਨੂੰ ਜੀ ਆਖਣਾ। ਸਾਡਾ ਅੰਨ ਜਲ ਵਿੱਚ ਪ੍ਰਦੇਸ, ਕਰਮਾਂ ਸਾਰੇ ਆ ਮਿਲਾਂਗੇ। ਸਿੰਘ ਜੀ ਐਡੜੇ ਬੋਲ ਨਾ ਬੋਲ, ਕਾਲਜੇ ਨੂੰ ਚੀਰ ਗਿਆ। ਸਿੰਘ ਜੀ ਐਡੜੇ ਬੋਲ ਨਾ ਬੋਲ, ਕਾਲਜੇ ਨੂੰ ਚੀਰ ਗਿਆ। ਸਾਡੀਆਂ ਛੁੱਟੀਆਂ ਹੱਥਾਂ ਦੀਆਂ ਨਬਜ਼ਾਂ, ਜਵਾਨੀ ਦਾ ਜ਼ੋਰ ਗਿਆ। ਸਿੰਘ ਜੀ ਆਪ ਚੱਲੇ ਪਰਦੇਸ, ਸਾਡੀ ਗੱਲ ਸੁਣ ਜੀ ਜਾਇਓ। ਸਿੰਘ ਜੀ ਆਪ ਚੱਲੇ ਪਰਦੇਸ, ਸਾਡੀ ਗੱਲ ਸੁਣ ਜੀ ਜਾਇਓ। ਥੋਡੀ ਭਾਬੋ ਲੜੇ ਸਾਡੇ ਨਾਲ, ਉਹਨੂੰ ਸਮਝਾ ਜੀ ਜਾਇਓ। ਗੋਰੀਏ ਭਾਬੋ ਜੀ ਦੇ ਰਹਿਣਾ ਅੰਗ ਸਾਕ, ਵੀਰਾ ਜੀ ਨੂੰ ਜੀ ਆਖਣਾ। ਗੋਰੀਏ ਭਾਬੋ ਜੀ ਦੇ ਰਹਿਣਾ ਅੰਗ ਸਾਕ, ਵੀਰਾ ਜੀ ਨੂੰ ਜੀ ਆਖਣਾ। ਸਾਡਾ ਅੰਨ ਜਲ ਵਿੱਚ ਪ੍ਰਦੇਸ, ਕਰਮਾਂ ਸਾਰੇ ਆ ਮਿਲਾਂਗੇ। ਸਿੰਘ ਜੀ ਐਡੜੇ ਬੋਲ ਨਾ ਬੋਲ, ਕਾਲਜੇ ਨੂੰ ਚੀਰ ਗਿਆ। ਸਿੰਘ ਜੀ ਐਡੜੇ ਬੋਲ ਨਾ ਬੋਲ, ਕਾਲਜੇ ਨੂੰ ਚੀਰ ਗਿਆ। ਸਾਡੀਆਂ ਛੁੱਟੀਆਂ ਹੱਥਾਂ ਦੀਆਂ ਨਬਜ਼ਾਂ, ਜਵਾਨੀ ਦਾ ਜ਼ੋਰ ਗਿਆ। ਧੰਨਵਾਦ ਜੀ।